ਲਓ ਜੀ, ਤੁਹਾਨੂੰ ਪਤਾ ਹੈ ਸਤਿਗੁਰ ਕਲਾਥ ਵਾਲੇ ਨੇ sunam ਤੋਂ ਡੇਲੀ ਇੱਕ ਸੇਲ ਜ਼ਰੂਰ ਸ਼ੁਰੂ ਕਰਤੀ। ਜਿਵੇਂ ਸਾਡੇ ਕੋਲੇ ਕੱਲ ਸਟਾਕ ਆਇਆ ਸੀ ਕੰਬਲਾਂ ਦਾ, ਕੰਬਲਾਂ ਦਾ ਸਟਾਕ ਆਇਆ ਸੀ ਕੱਲ, ਆਪਾਂ ਨੇ ਕੰਬਲ ਵੇਚੇ ਸੀ ਦੋ ਦੋ ਸੌ ਰੁਪਏ ਨੂੰ, ਬਹੁਤ ਵਧੀਆ ਕੰਬਲ, ਉਹ ਸਾਰੇ ਖਤਮ ਹੋ ਗਏ ਕੱਲ ਆਥਣ ਤੱਕ। ਤੇ ਅੱਜ ਆਪਾਂ ਲਾਵਾਂਗੇ ਜੀ ਮੋਟੇ ਸੂਟਾਂ ਦੀ ਸੇਲ ਆ। ਜਿਹੜੇ ਪੰਜ ਪੰਜ ਸੌ ਵਾਲੇ ਸੂਟ ਸੀ ਉਹ ਅੱਜ ਕਰਾਂਗੇ ਇੱਕ ਦਿਨ ਵਾਸਤੇ ਤਿੰਨ ਸੌ ਰੁਪਏ ਦਾ ਸੂਟ ਆ। ਡੇਲੀ ਸੇਲ ਚੱਲਿਆ ਕਰੂਗੀ ਇੱਕ ਦਿਨ ਵਾਸਤੇ। ਤੇ ਆਹ ਦੇਖ ਸਕਦੇ ਹੋ ਤੁਸੀਂ ਜੀ, ਸਾਡੇ ਕੋਲ ਇਹ ਵੀ ਦੱਸ ਦਿੰਦੇ ਆ ਜੀ, ਸਟਾਕ ਥੋੜੀ ਹੁੰਦਾ ਹੈ, ਸਾਰਾ ਡੇਢ ਸੌ ਸੂਟ ਹੈ ਇੱਕ ਦਿਨ ਵਾਸਤੇ, ਅੱਜ ਹੀ ਖਤਮ ਕਰਨਾ ਇਹ ਸੂਟ ਅਸੀਂ ਨੇ। ਆਹ ਦੇਖੋ, ਜਿਵੇਂ ਪਹਿਲਾਂ ਆਪਾਂ ਨੇ ਪੰਜ ਸੌ ਦਾ ਸੂਟ ਵੇਚਿਆ ਸੀ ਤੇ ਅੱਜ ਹੈਗਾ ਜੀ ਇਹ ਤਿੰਨ ਸੌ ਰੁਪਏ ਦਾ। ਇਹ ਮੰਨ ਲਓ ਅਸੀਂ ਕਮਾਣਾ ਕਮਾਉਣਾ ਨਹੀਂ, ਸਾਡੇ ਕੋਲ ਤਾਂ ਪੱਲੋਂ ਜਾ ਰਹੇ ਨੇ। ਸਰਦੀ ਦਾ ਮੇਲਾ ਖਤਮ ਕਰ ਰਹੇ ਹਾਂ। ਹਰ ਇੱਕ ਆਈਟਮ ਦਾ ਅਸੀਂ ਰੋਜ਼ ਇੱਕ ਦਿਨ ਖਤਮ ਕਰਨਾ ਹੁੰਦਾ ਕੱਪੜਾ। ਜਿਵੇਂ ਪੰਜ ਸੌ ਵਾਲਾ ਸੂਟ ਸੀ, ਹੁਣ ਅਸੀਂ ਇਹ ਤਿੰਨ ਤਿੰਨ ਸੌ ਦੀ ਸੇਲ ਲਾਵਾਂਗੇ। ਸੂਟ ਹੈ ਸਾਡੇ ਕੋਲ ਡੇਢ ਸੌ, ਆਥਣ ਤੱਕ ਖਰੀਦ ਸਕਦੇ ਹੋ ਜੀ, ਸਿਰਫ ਆਥਣ ਤੱਕ, ਆਥਣ ਤੱਕ ਸੂਟਾਂ ਦੀ ਸੇਲ ਹੈ ਜੀ। ਪੰਜ ਸੌ ਦੇ ਸੂਟ ਤਿੰਨ ਤਿੰਨ ਸੌ ਰੁਪਏ ਸੂਟ ਰਹਿ ਗਿਆ ਸਾਡੇ ਕੋਲੇ ਡੇਢ ਸੌ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਡੇਢ ਸੌ ਸੂਟ ਹੈ, ਪੰਜ ਸੌ ਵਾਲਾ ਸੂਟ ਆ ਤਿੰਨ ਸੌ ਰੁਪਏ।